Samana city police ਵੱਲੋਂ ਕੁਤਬਨਪੁਰ ਟੀ ਪੁਆਇੰਟ ਮੁਰਾਦਪੁਰਾ ਦੇ ਨਜ਼ਦੀਕ ਸੂਚਨਾ ਮਿਲਣ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੀ ਜਾਂਚ ਦੇ ਵਿੱਚ ਉਸ ਤੋਂ ਪੰਜ ਸੌ ਦੋ ਗੋਲੀ ਨਸ਼ੀਲੀਆਂ ਬਰਾਮਦ ਹੋਈਆਂ। ਕਥਿਤ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਦੀ ਮੈਡੀਕਲ ਜਾਂਚ ਦੇ ਬਾਅਦ ਸਮਾਣਾ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਪੁਲਿਸ ਅਧਿਕਾਰੀ ਅਜੀਤ ਕੌਰ ਨੇ ਦੱਸਿਆ ਕਿ ਕਥਿਤ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਨਸ਼ਾ ਵੇਚਣ ਕੇ ਪੰਜ ਮਾਮਲੇ ਦਰਜ ਹੈ ਔਰ ਇਸ ਮਾਮਲੇ ਦੀ ਜਾਂਚ ਕੀਤੀ ਜਾਣੀ ਹੈ। ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਪੁਲਿਸ ਕਰੇਗੀ।
ਕੱਲ ਏਐਸਆਈ ਜਜਪਾਲ ਸਿੰਘ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਇੱਕ ਵਿਅਕਤੀ ਜਿਹਦੇ ਕੋਲ ਨਸ਼ੀਲਾ ਪਦਾਰਥ ਹੈ ਤੇ ਕਾਰਵਾਈ ਕਰਨ ਲਈ ਮੌਕੇ ਤੇ ਆਈਓ ਸਾਹਿਬ ਨੂੰ ਭੇਜੋ ਸਮਰੱਥ ਅਧਿਕਾਰੀ, ਜਿਸ ਤੇ ਮੈਨੂੰ ਮੁੱਖ ਮੁਨਸ਼ੀ ਨੇ ਨੋਟ ਕਰਵਾ ਕੇ ਇਸ ਕਾਰਵਾਈ ਕਰਨ ਲਈ ਜਾਣੂ ਕਰਵਾਇਆ, ਜਿੱਥੇ ਮੈਂ ਮੌਕੇ ਤੇ ਜਾ ਕੇ ਟੀ ਪੁਆਇੰਟ ਕੁਤਬਨਪੁਰ ਮੁਰਾਦਪੁਰਾ ਕੋਲ ਜਾ ਕੇ ਕਾਰਵਾਈ ਕੀਤੀ। ਜਿਹੜੇ ਵਿਅਕਤੀ ਦਾ ਨਾਮ ਹੈਗਾ ਹੈ ਤਰਸੇਮ ਸਿੰਘ ਉਰਫ ਸੇਮਾ, ਪੁੱਤਰ ਸ- ਅ, ਲੇਟ ਬਲਦੇਵ ਸਿੰਘ, ਪਿੰਡ ਮੁਰਾਦਪੁਰਾ, ਜਿਸ ਤੋਂ ਪੰਜ ਸੌ ਦੋ ਨਸ਼ੀਲੀਆਂ ਖੁੱਲੀਆਂ ਗੋਲੀਆਂ ਬਰਾਮਦ ਹੋਈਆਂ ਨੇ।
ਮੁਕੱਦਮਾ ਦਰਜ ਹੋ ਗਿਆ ਫਿਰ?
ਮੁਕੱਦਮਾ ਦਰਜ ਹੋ ਗਿਆ ਜੀ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਪੇਸ਼ ਕਰ ਰਹੇ ਹੋ?
ਇਹਦਾ ਅਸੀਂ ਕੋਰਟ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਰਹੇ ਹਾਂ ਤੇ ਇਹ ਤੋਂ ਪਤਾ ਕਰ ਰਹੇ ਹਾਂ ਵੀ ਗੋਲੀਆਂ, ਕਿਉਂਕਿ ਕਾਫੀ ਲੰਬੇ ਟਾਈਮ ਤੋਂ ਮਤਲਬ ਇਹ ਚੀਜ਼ਾਂ ਦਾ।
ਪਹਿਲੇ ਵੀ ਕੋਈ ਮੁਕੱਦਮੇ ਦਰਜ ਹੈ ਇਸ ਦੇ ਖਿਲਾਫ?
ਇਹ ਤੇ ਟੋਟਲ ਪੰਜ ਮੁਕੱਦਮੇ ਪਹਿਲਾਂ ਵੀ ਐਨਡੀ ਦੇ ਦਰਜ ਨੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.